ਦੂਜੇ ਨਰਾਤੇ ਤੇ ਜੈਨ ਭਵਨ ਦੇ ਵਿੱਚ ਲੱਗੀਆਂ ਭਾਰੀ ਰੌਣਕਾਂ। ਇਸ ਮੌਕੇ ਤੇ ਜਿੱਥੇ ਮਹਾਰਾਜ ਦਾ ਪ੍ਰਚਾਰ ਸੁਣਨ ਲਈ ਪਹੁੰਚੀਆਂ ਸੰਗਤਾਂ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਦੁਸਹਿਰਾ ਕਮੇਟੀ ਦੇ ਆਗੂ। ਇਸ ਮੌਕੇ ਤੇ ਬੋਲਦਿਆਂ ਉਹਨਾਂ ਆਖਿਆ ਕਿ ਇਹ ਪੂਜਾ ਇੱਕ ਤਰੀਕ ਤੱਕ ਲਗਾਤਾਰ ਚੱਲੇਗੀ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇੱਥੇ ਆਉਣ ਅਤੇ ਮਹਾਰਾਜ ਦੇ ਪ੍ਰਵਚਨ ਸੁਣਨ। ਉਹ ਕਥਾ ਦੀ ਕੀ ਵਿਆਖਿਆ ਕਰਦੇ ਹਨ ਬਦੀ ਉੱਤੇ ਹੋਈ ਨੇਕੀ ਦੀ ਜਿੱਤ ਨੂੰ ਲੈ ਕੇ। ਆਓ ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਪ੍ਰਬੰਧਕਾਂ ਦੇ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ग्रीवा है, ग्रीवा कहते हैं इस कंठ प्रदेश को, जिसको हम पंजाबी में गर्दन कह देते हैं, गला कह देते हैं। सुंदर बनियो ग्रीव, जो सुंदर कांड है वो ग्रीवा है। तद मुखारविंद लंका कह गार्यो, जो लंका कांड है वो मुख है, क्योंकि मुख में हम जो कुछ भी डालें महाराज जी वो आहार स्वरूप में महाराज जी हमारे भीतर चला जाता है। और लंका कांड में दिव्य रूप से कितने कितने निशाचर जो थे वो प्रभु के भीतर समा गए महाराज जी। अमुक शर्मा जी हैं, लेकिन वो मिलेंगे कहाँ? जब तक घर का पता नहीं मिलता तब तक मिलेंगे नहीं महाराज। उनका नाम पता चल गया, स्वरूप पता चल गया, इतने से वो मिलेंगे नहीं। मिलेंगे कब? जब उनका महाराज जी घर का मकान नंबर, मोहल्ला, क्षेत्र, वो सब पता चल जाएगा, फिर महाराज जी हम उनसे मिल पाएंगे। तो जो कांड है महाराज जी वो प्रभु के उस घर का परिचय है। कर तारो वंदे वाणी विनायकम। प्रथम श्लोक। द्वितीय श्लोक में महाराज जी गोस्वामी जी कहते हैं, भवानी शंकरो वंदे श्रद्धा विश्वास रूपिणो याभ्यां विना न पश्यन्ति सिद्धा स्वांत स्थमीश्वरम्।
ਅੱਜ ਰਾਮ ਕਥਾ ਦਾ ਦੂਜਾ ਦਿਨ ਆ ਜੀ, ਪੰਡਤ ਜੀ ਆਪਣਾ ਕਥਾ ਵੀ ਕਰ ਰਹੇ ਨੇ, ਕੀ ਕਹਿਣਾ ਇਸ ਮੌਕੇ ਤੇ?
ਦੇਖੋ, ਜਿਹੜੀ ਰਾਮ ਕਥਾ ਦਾ ਅੱਜ ਦੂਸਰਾ ਦਿਨ ਆ, ਜਿਹੜੇ ਸਾਡੇ ਪੰਡਤ ਜੀ ਆ, ਬੜੇ ਵਿਦਵਾਨ ਪੰਡਤ ਜੀ ਆ, ਮੈਂ ਪਹਿਲਾਂ ਵੀ ਕਿਹਾ ਸੀਗਾ, ਕੱਲਾ ਕੱਲਾ ਸ਼ਬਦ ਭਗਵਾਨ ਸ਼੍ਰੀ ਰਾਮ ਜੀ ਦੀ ਕਥਾ ਦੇ ਵਿੱਚ ਰਾਮ ਜੀ ਬਾਰੇ ਕੱਲੇ ਕੱਲੇ ਸ਼ਬਦ ਦੀ ਬਹੁਤ ਵਧੀਆ ਵਿਆਖਿਆ ਕਰਕੇ ਸੰਗਤ ਨੂੰ ਭਰਪੂਰ ਕਰ ਰਹੇ ਨੇ। ਜਿਨ੍ਹਾਂ ਨੇ ਬੜੇ ਵਿਦਵਾਨ ਪੰਡਤ ਨੇ, ਕੱਲ ਵੀ ਬੜੇ ਸਤਸੰਗ ਜਿਹੜਾ ਇਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ, ਅੱਜ ਵੀ ਜਿਹੜਾ ਸਤਸੰਗ ਚੱਲ ਰਿਹਾ ਵਾ ਬਹੁਤ ਵਧੀਆ ਚੱਲ ਰਿਹਾ ਵਾ। ਮੈਂ ਸਾਰੀ ਸੰਗਤ ਨੂੰ, ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦਾ ਵਾਂ ਵੀ ਜਰੂਰ ਤੁਸੀਂ ਆ ਕੇ ਇੱਕ ਵਾਰੀ ਪੰਡਤ ਜੀ ਦੇ ਇਹਨਾਂ ਦੇ ਜੋ ਵਿਚਾਰ ਨੇ, ਜੋ ਸਤਸੰਗ ਕਰਦੇ ਨੇ, ਉਹਨਾਂ ਦੇ ਵਿਚਾਰ ਸੁਣ ਕੇ ਆਪਣੇ ਜੀਵਨ ਨੂੰ ਆਪਾਂ ਨਿਹਾਲ ਕਰੀਏ।
ਜਿਹੜੀ ਇਹ ਕਥਾ ਵਾ, ਇਹ ਸਮੇਂ ਨਾਲ ਹੁੰਦੀ ਹੈ ਜਾਂ ਕਿਵੇਂ ਹੁੰਦੀ ਹੈ ਜੀ?
ਦੇਖੋ, ਇਹਦੇ ਤੇ ਇਹ ਹੁੰਦਾ ਜੀ, ਭਗਵਾਨ ਰਾਮ ਜੀ ਦੀ ਕਥਾ ਵਾ ਜਿਹੜੀ, ਇਹਦੇ ਬਾਰੇ ਭਗਵਾਨ ਰਾਮ ਜੀ ਬਾਰੇ ਸਾਰਾ ਕੁਝ ਦੱਸਿਆ ਜਾਂਦਾ ਵਾ ਵੀ ਸ਼ੁਰੂ ਤੋਂ ਲੈ ਕੇ ਕਿਵੇਂ ਉਹਨਾਂ ਨੂੰ ਕਿੰਨੀ ਦੇਰ ਦਾ ਬਨਵਾਸ ਵੜਿਆ, ਕੀ ਮਿਲਿਆ, ਰਾਵਣ ਦਾ ਕਿਵੇਂ ਉਹਨਾਂ ਨੇ ਵੱਧ ਕੀਤਾ, ਵਿਭੀਸ਼ਣ ਹੋ ਗਿਆ ਜਾਂ ਹੋਰ ਜਿਹੜੇ ਉਹਨਾਂ ਦੇ ਭਰਾ ਸੀ ਕਿਵੇਂ ਉਹਨਾਂ ਨੂੰ ਆਪਦੇ ਵੱਸ 'ਚ ਕੀਤਾ, ਆਪਦਾ ਨਰਮਪਨ ਦੇ ਨਾਲ। ਭਗਵਾਨ ਰਾਮ ਜੀ ਦੀ ਅੱਜ ਵੀ ਜਦੋਂ ਆਪਾਂ ਆਮ ਘਰਾਂ ਦੇ ਵਿੱਚ ਜਾਂ ਕਿਤੇ ਕਹਿੰਦੇ ਆ ਵੀ ਜੇ ਭਰਾ ਹੋਵੇ ਤਾਂ ਲక్ష్ਮਣ ਜੀ ਵਰਗਾ ਹੋਵੇ ਤੇ ਜੇ ਵੱਡਾ ਭਰਾ ਹੋਵੇ ਤਾਂ ਰਾਮ ਜੀ ਵਰਗਾ ਹੋਵੇ।
ਜਿਹੜੀ ਇਹ ਕਥਾ ਵਾ, ਇਹ ਰੋਜ਼ਾਨਾ ਚੱਲੂਗੀ ਤੇ ਇਹੀ ਪੰਡਤ ਜੀ ਕਰਨਗੇ ਜਾਂ ਵਿੱਚ ਕੋਈ ਹੋਰ ਪੰਡਤ ਜੀ ਵੀ ਆ ਕੇ ਕਥਾ ਕਰਨਗੇ?
ਬਿਲਕੁਲ ਜੀ, ਦੇਖੋ ਜਿਹੜੀ ਇਹ ਪੰਡਤ ਜੀ ਆ ਨਾ, ਇਹ ਹੀ ਰੋਜ਼ ਸਾਢੇ ਸੱਤ ਤੋਂ ਦਸ ਵਜੇ ਤੱਕ ਇਹੀ ਪੰਡਤ ਜੀ ਰੋਜ਼ ਕਥਾ ਕਰਿਆ ਕਰਨਗੇ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ?
ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਆ ਵੀ ਆਓ ਆਪਾਂ ਪੰਡਤ ਜੀ ਦੇ ਵਿਚਾਰ ਸੁਣ ਕੇ, ਜਿਹੜੀ ਭਗਵਾਨ ਰਾਮ ਜੀ ਦੀ ਕਥਾ ਚੱਲਦੀ ਆ, ਇਹਦੇ ਆਪਾਂ ਵਿਚਾਰ ਸੁਣ ਕੇ ਆਪਾਂ ਸਾਰੇ ਵਧੀਆ ਆਪਣਾ ਜੀਵਨ ਆ ਜਿਹੜਾ ਉਹਨੂੰ ਆਪਾਂ ਸਵਰਗ ਦੀ ਤਰ੍ਹਾਂ ਬਣਾਈਏ, ਭਗਵਾਨ ਰਾਮ ਜੀ ਦੇ ਦੱਸੇ ਹੋਏ ਉਪਦੇਸ਼ ਤੇ ਆਪਾਂ ਚੱਲੀਏ।
ਚੇਅਰਮੈਨ ਸਾਹਿਬ, ਕਥਾ ਪੰਡਤ ਜੀ ਕਰਨਗੇ ਇੱਕ ਤਰੀਕ ਤੱਕ, ਉਸ ਤੋਂ ਬਾਅਦ ਅਗਲੇ ਪ੍ਰੋਗਰਾਮ ਕੀ ਹੈ?
ਅਹ ਅਗਲਾ ਪ੍ਰੋਗਰਾਮ ਇਹ ਹੈ ਜੀ ਵੀ ਇੱਕ ਤਰੀਕ ਤੱਕ ਪੰਡਿਤ ਜੀ ਰਾਮ ਕਥਾ ਜਿਹੜੀ ਆ ਉਹ ਕਰਨਗੇ। ਦੋ ਅਕਤੂਬਰ ਵਾਲੇ ਦਿਨ ਦੁਸਹਿਰਾ ਜੇ ਗਰਾਊਂਡ ਆ ਜਿਹੜੀ ਜੀ ਸਿਨੇਮਾ ਦੀ ਮਗਰਲੇ ਪਾਸੇ, ਉੱਥੇ ਉਹਦਾ ਨਾ ਕਿ ਦੁਸਹਿਰਾ ਜਿਹੜਾ ਪੂਰੇ ਧਾਰਮਿਕ ਰਵਾਇਤਾਂ ਦੇ ਨਾਲ, ਪੂਰੀ ਆਸਥਾ ਦੇ ਨਾਲ ਦੋ ਅਕਤੂਬਰ ਦਿਨ ਵੀਰਵਾਰ ਨੂੰ ਉੱਥੇ ਮਨਾਇਆ ਜਾਊਗਾ। ਉਸ ਦੁਸਹਿਰੇ ਵਾਲੇ ਦਿਨ ਸਵੇਰੇ ਉਹਦਾ ਨਾ ਕਿ ਜਿਹੜੀਆਂ ਝਾਕੀਆਂ ਨੇ ਉਹ ਸ਼ਿਵ ਮੰਦਿਰ ਦੇ ਮੂਹਰੇ ਉਹ ਦੋ ਵਜੇ ਰਵਾਨਾ ਹੋਣਗੀਆਂ, ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀਆਂ ਹੋਈਆਂ ਸੋ ਦੁਸਹਿਰਾ ਗਰਾਊਂਡ ਦੇ ਵਿੱਚ ਉਹਦਾ ਨਾ ਕੀ ਪਹੁੰਚਣਗੀਆਂ। ਦੁਸਹਿਰਾ ਗਰਾਊਂਡ ਦੇ ਵਿੱਚ ਜਿੱਥੇ ਉਹਦਾ ਨਾ ਕੀ ਝਾਕੀਆਂ ਪਹੁੰਚਣਗੀਆਂ, ਉੱਥੇ ਹੀ ਖੁੱਲਾ ਅਖਾੜਾ ਜਿਹੜਾ ਸਿੰਗਰ ਨਿੰਜਾ ਹੈਗਾ, ਉਹਨਾਂ ਦਾ ਖੁੱਲਾ ਅਖਾੜਾ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਉਹ ਖੁੱਲਾ ਅਖਾੜਾ ਹੋਊਗਾ। ਮੇਰੀ ਸਮੁੱਚੀ ਉਹਦੇ ਨਾਲ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਜਿਹੜਾ ਇਹ ਦੁਸਹਿਰੇ ਦਾ ਪ੍ਰੋਗਰਾਮ ਆ, ਇਹ ਧਾਰਮਿਕ ਰਵਾਇਤਾਂ ਮੁਤਾਬਕ ਮਨਾਇਆ ਜਾਣਾ ਵਾ ਔਰ ਨਾਲ ਹੀ ਜਿਹੜਾ ਸੱਭਿਆਚਾਰਕ ਸਾਡਾ ਵਿਰਸਾ ਹੈਗਾ ਵਾ, ਉਹਦੇ ਦਾਇਰੇ ਦੇ ਵਿੱਚ ਰਹਿ ਕੇ ਅਖਾੜਾ ਵਾ ਜਿਹੜਾ ਖੁੱਲਾ ਅਖਾੜਾ ਲੱਗੂਗਾ ਔਰ ਲੋਕਾਂ ਦੇ ਬੈਠਣ ਦਾ ਪੂਰਾ ਪ੍ਰਬੰਧ ਆ, ਨਾਲ ਹੀ ਉਹਨਾਂ ਬੱਚਿਆਂ ਦੇ ਬੈਠਣ ਦਾ, ਝੂਲਿਆਂ ਦਾ ਔਰ ਚੰਡੋਲਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈਗਾ ਵਾ। ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਆ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਪਾਂ ਦੁਸਹਿਰਾ ਗਰਾਊਂਡ ਦੇ ਵਿੱਚ ਪਹੁੰਚ ਕੇ ਆਪਾਂ ਤਾਂ ਕਿ ਦੁਸਹਿਰੇ ਨੂੰ ਮਨਾਈਏ, ਸ਼ਰਧਾ ਦੇ ਨਾਲ ਮਨਾਈਏ। ਕੋਈ ਵੀ ਕਿਸੇ ਵੀ ਕਿਸਮ ਦੀ ਲੋਕਾਂ ਨੂੰ ਸੁਰੱਖਿਆ ਜਿਹੜੀ ਉੱਥੇ ਕਿਸੇ ਕਿਸਮ ਦੀ ਘਾਟ ਨਹੀਂ ਰਹਿਣ ਦਿੱਤੀ ਜਾਊਗੀ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਕਿਸੇ ਕਿਸਮ ਦੀ ਕਿਸੇ ਨੂੰ ਕੋਈ ਡਰ ਦਾ ਭੈ ਦੀ ਕੋਈ ਲੋੜ ਨਹੀਂ ਹੈਗੀ। ਮੇਰੀ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਆਓ ਦੋ ਅਕਤੂਬਰ ਵਾਲੇ ਦਿਨ ਨੇਕੀ ਔਰ ਬਦੀ ਦੀ ਲੜਾਈ ਦੇ ਵਿੱਚ ਆਪਾਂ ਜਿੱਥੇ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਜੀ ਉੱਤੇ ਜਿੱਤ ਪ੍ਰਾਪਤ ਕੀਤੀ ਆ, ਉੱਥੇ ਆਪਾਂ ਪਹੁੰਚ ਕੇ ਉਹਦਾ ਆਨੰਦ ਮਾਣੀਏ। ਮੈਂ ਸਮੁੱਚੀ ਸੰਗਤ ਨੂੰ ਫੇਰ ਇੱਕ ਵਾਰ ਬੇਨਤੀ ਕਰਦਾ ਕਿ ਉੱਥੇ ਆਓ ਦੁਸਹਿਰਾ ਗਰਾਊਂਡ ਦੇ ਵਿੱਚ ਜੀ ਸਿਨੇਮਾ ਦੇ ਮਗਰਲੇ ਪਾਸੇ ਦੁਪਹਿਰੇ ਦੋ ਵਜੇ ਤੋਂ ਚਾਰ ਵਜੇ ਤੱਕ ਸਮੁੱਚਾ ਜਿਹੜਾ ਮੇਲਾ ਵਾ ਉਹ ਭਰ ਰਿਹਾ ਹੈਗਾ। ਸੱਭਿਆਚਾਰਕ ਦਾਇਰੇ ਦੇ ਵਿੱਚ ਰਹਿ ਕੇ ਸਾਰਾ ਪ੍ਰੋਗਰਾਮ ਹੋਊਗਾ। ਧੰਨਵਾਦ।